ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਹੈ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰ ਲੋਕਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਬਈ ਦੋ ਗੱਲਾਂ ਦੱਸਾਂਗੇ ਵੀ ਇਹ ਦੋ ਗੱਲਾਂ ਨੂੰ ਲੈ ਕੇ ਜ਼ਿੰਦਗੀ 'ਚ ਕਦੇ ਵੀ ਕਿਸੇ ਤੇ ਡਿਪੈਂਡ ਨਾ ਰਹੋ, ਕਿਸੇ ਦੇ ਆਸਰੇ ਨਾ ਰਹੋ, ਕਿਉਂਕਿ ਜੇ ਤੁਸੀਂ ਇਹਨਾਂ ਗੱਲਾਂ ਨੂੰ ਲੈ ਕੇ ਕਿਸੇ ਤੇ ਡਿਪੈਂਡ ਹੋ ਗਏ ਤਾਂ ਤੁਸੀਂ ਆਪਣੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਇੰਨਾ ਕੁ ਪਿੱਛੇ ਰਹਿ ਜਾਓਗੇ ਤੇ ਫਿਰ ਅੱਗੇ ਵਧਣਾ ਔਖਾ ਹੋ ਜਾਂਦਾ ਹਨਾ, ਬਹੁਤ ਮੁਸ਼ਕਲ ਹੋ ਜਾਂਦਾ ਜ਼ਿੰਦਗੀ ਦੇ ਵਿੱਚ। ਸੋ ਇਹ ਦੋ ਗੱਲਾਂ ਨੂੰ ਧਿਆਨ ਨਾਲ ਸੁਣਿਓ, ਛੋਟੀ ਜਿਹੀ ਵੀਡੀਓ ਆ ਤੇ ਜ਼ਿਆਦਾ ਲੰਬੀ ਵੀਡੀਓ ਨਹੀਂ ਹੈਗੀ। ਪਹਿਲੇ ਨੰਬਰ ਤੇ ਜੀ, ਜਦੋਂ ਅਸੀਂ ਕੋਈ ਵੀ ਕੰਮ ਕਰਨਾ ਹੁੰਦਾ ਹਨਾ, ਕਈ ਵਾਰ ਅਸੀਂ ਕੀ ਕਰਦੇ ਹਾਂ, ਅਸੀਂ ਸਾਡੇ ਨਾਲ ਦਾ ਕੋਈ ਹੈ ਨਾ ਫਰੈਂਡ ਸਰਕਲ ਦੇ ਵਿੱਚ ਜਾਂ ਰਿਸ਼ਤੇਦਾਰੀ ਵਿੱਚ ਜਾਂ ਜਾਣਕਾਰ ਹੋਰ ਬੰਦਾ, ਅਸੀਂ ਕਹਿੰਦੇ ਹਾਂ ਚੱਲ ਯਾਰ ਉਹਨੂੰ ਨਾਲ ਲੈ ਜਾਈਏ ਹਨਾ। ਕੋਈ ਵੀ ਕੰਮ ਕਰਨਾ, ਕੰਮ ਕੋਈ ਵੀ ਹੋਵੇ, ਚਾਹੇ ਛੋਟਾ ਚਾਹੇ ਵੱਡਾ ਹਨਾ, ਤੇ ਅਸੀਂ ਕਹਿੰਦੇ ਹਾਂ ਚੱਲ ਯਾਰ ਉਹਨੂੰ ਨਾਲ ਲੈ ਕੇ ਚੱਲਦੇ ਹਾਂ, ਇਕੱਲੇ ਨਹੀਂ ਜਾਂਦੇ ਹਨਾ। ਇਨ ਕੇਸ ਉਹ ਬੰਦਾ ਤੁਹਾਡੇ ਨਾਲ ਨਹੀਂ ਤੁਰਦਾ ਕਿਸੇ ਵੀ ਕਾਰਨ ਕਰਕੇ, ਜਾਂ ਉਹ ਬਿਜ਼ੀ ਆ ਜਾਂ ਉਹਨੇ ਵੈਸੇ ਮਨਾ ਕਰਤਾ ਜਾਂ ਜੋ ਵੀ ਹੈ ਨਾ, ਤਾਂ ਕੀ ਕਰਦੇ ਹੋ? ਕਈ ਬੰਦੇ ਕੀ ਕਰਦੇ ਨੇ, ਉਹ ਆਪਣਾ ਕੰਮ ਉਸ ਦਿਨ ਛੱਡ ਦਿੰਦੇ ਨੇ, ਪੋਸਟਪੋਨ ਕਰ ਦਿੰਦੇ ਵੀ ਚੱਲ ਯਾਰ ਉਹਨੇ ਉਹ ਨਾਲ ਨਹੀਂ ਗਿਆ, ਫਿਰ ਕਿਸੇ ਦਿਨ ਰੱਖ ਲਾਂਗੇ ਹਨਾ। ਹੁਣ ਇੱਥੇ ਇੱਕ ਚੀਜ਼ ਤੁਸੀਂ ਭੁੱਲ ਜਾਂਦੇ ਹੋ, ਤੁਸੀਂ ਇੱਕ ਤਾਂ ਆਪਣਾ ਉਹ ਦਿਨ ਖਰਾਬ ਕਰ ਲਿਆ, ਠੀਕ ਹੈ ਜੀ, ਜਿਹੜਾ ਤੁਸੀਂ ਉਸ ਦਿਨ ਕੰਮ ਕਰਨਾ ਸੀਗਾ ਤੇ ਸਮਾਂ ਖਰਾਬ ਹੋ ਗਿਆ ਤੁਹਾਡਾ, ਠੀਕ ਹੈ ਜੀ। ਹੁਣ ਜਿਹੜਾ ਤੁਸੀਂ ਨੈਕਸਟ ਡੇ ਚੂਜ਼ ਕਰੋਗੇ ਹਨਾ, ਜੇ ਤੁਸੀਂ ਫੇਰ ਉਹ 'ਤੇ ਡਿਪੈਂਡ ਰਹੋਗੇ, ਉਹ ਫੇਰ ਨਾ ਤੁਸੀਂ ਫੇਰ ਇਹੀ ਕੰਮ ਕਰੋਗੇ। ਸੋ ਇਸ ਲਈ ਕੋਸ਼ਿਸ਼ ਕਰੋ ਜਿਹੜਾ ਕੰਮ ਕਿਸੇ ਦੀ ਹੈਲਪ ਤੋਂ ਬਿਨਾਂ ਹੁੰਦਾ ਆ ਉਹਨੂੰ ਨੇਪਰੇ ਚਾੜੋ ਆਪ ਹੀ, ਖੁਦ ਹੀ, ਇਕੱਲੇ। ਤੁਹਾਡੇ 'ਚ ਇੰਨੀ ਕੁ ਹੋਣੀ ਚਾਹੀਦੀ ਹੈ ਕੈਪੇਬਿਲਿਟੀ ਵੀ ਹਾਂ ਯਾਰ ਤੁਸੀਂ ਸੋਚੋ ਵੀ ਹਾਂ ਯਾਰ ਇਹ ਕੰਮ ਮੈਂ ਇਕੱਲਾ ਕਰ ਸਕਦਾ, ਕੋਈ ਗੱਲ ਨਹੀਂ ਜੇ ਉਹ ਬੰਦਾ ਨਾਲ ਨਹੀਂ ਹੈਗਾ। ਹਾਂ, ਕਈ ਕੰਮ ਹੁੰਦੇ ਆ ਐਸੇ ਵੀ ਕਿਸੇ ਨੂੰ ਨਾਲ ਲੈ ਜਾਣਾ ਜ਼ਰੂਰੀ ਹੋ ਜਾਂਦਾ, ਉੱਥੇ ਆਪਾਂ ਮੰਨਦੇ ਹਾਂ, ਠੀਕ ਆ, ਪਰ ਜਿਹੜਾ ਕੰਮ ਤੁਸੀਂ ਇਕੱਲੇ ਕਰ ਸਕਦੇ ਹੋ ਇਕੱਲੇ ਕਰੋ, ਨਹੀਂ ਤਾਂ ਤੁਸੀਂ ਜ਼ਿੰਦਗੀ 'ਚ ਬਹੁਤ ਪਿੱਛੇ ਰਹਿ ਜਾਓਗੇ, ਸਮਾਂ ਖਰਾਬ ਹੁੰਦਾ, ਠੀਕ ਹੈ ਜੀ, ਇਸ ਚੀਜ਼ ਦਾ। ਸੋ ਨੰਬਰ ਦੋ ਤੇ ਜਿਹੜੀ ਆਪਾਂ ਗੱਲ ਕਰਾਂਗੇ ਜੀ, ਕਈ ਬੰਦੇ ਹੈਗੇ ਅੱਜ ਦੇ ਸਮੇਂ ਵਿੱਚ ਜਿਹੜੇ ਨਾ ਸੇਵਿੰਗ ਨਹੀਂ ਕਰਦੇ ਹੈਗੇ ਪੈਸੇ ਨੂੰ ਲੈ ਕੇ ਹਨਾ। ਸੇਵਿੰਗ ਦੋਸਤੋ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ, ਜੋ ਅੱਜ ਦਾ ਦੌਰ ਚੱਲ ਰਿਹਾ ਵਾ, ਕਿਉਂਕਿ ਆਪਾਂ ਕਿਸੇ ਦੇ ਆਸਰੇ ਨਹੀਂ ਰਹਿ ਸਕਦੇ। ਆਪਾਂ ਨੂੰ ਕੱਲ੍ਹ ਨੂੰ ਰੱਬ ਨਾ ਕਰੇ ਘਰ ਵਿੱਚ ਕਿਸੇ ਤਰੀਕੇ ਨਾਲ ਕੋਈ ਲੋੜ ਪੈ ਜੇ ਪੈਸੇ ਦੀ ਤੇ ਸਾਡੇ ਕੋਲ ਸੇਵਿੰਗ ਨਾ ਹੋਵੇ, ਅਸੀਂ ਦੂਸਰਿਆਂ ਤੋਂ ਮੰਗੀਏ। ਮੰਗਣੇ ਪੈਂਦੇ ਆ, ਆਪਾਂ ਮੰਗਦੇ ਵੀ ਆ, ਠੀਕ ਆ, ਨੋ ਡਾਊਟ ਇਹ 'ਚ ਕੋਈ ਗੱਲ ਨਹੀਂ ਹੈ ਨਾ, ਹਰ ਕੋਈ ਮੰਗ ਲੈਂਦਾ ਹਨਾ, ਪਰ ਕਈ ਵਾਰੀ ਅਗਲਾ ਵੀ ਮਜਬੂਰ ਹੋ ਜਾਂਦਾ ਵੀ ਉਹਦੇ ਕੋਲ ਅਵੇਲੇਬਲ ਨਹੀਂ ਹੁੰਦਾ ਹਨਾ, ਆਪਾਂ ਅਗਲੇ ਨੂੰ ਦੋਸ਼ ਨਹੀਂ ਦਿੰਦੇ ਹੈਗੇ। ਇਸ ਲਈ ਕੋਸ਼ਿਸ਼ ਕਰੋ ਆਪਣੀ ਇਨਕਮ ਦੇ ਵਿੱਚੋਂ ਜੋ ਵੀ ਤੁਸੀਂ ਕਮਾਉਂਦੇ ਹੋ ਸਾਲ ਦਾ, ਮਹੀਨੇ ਦਾ, ਜੋ ਵੀ, ਉਹ 'ਚੋਂ ਜ਼ਿਆਦਾ ਨਾ ਸਹੀ ਦਸ ਕੁ ਪਰਸੈਂਟ ਜ਼ਰੂਰ ਆਪਣਾ ਕੱਢ ਦਿਆ ਕਰੋ ਸੇਵਿੰਗ ਲਈ, ਜੋ ਕਿ ਤੁਹਾਡਾ ਔਖੇ ਸਮੇਂ ਕੰਮ ਆਵੇ। ਜੇ ਤੁਸੀਂ ਇਹ ਚੀਜ਼ ਨਹੀਂ ਕਰਦੇ ਤਾਂ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਬਹੁਤ ਪ੍ਰੋਬਲਮਸ ਆ ਸਕਦੀਆਂ ਨੇ। ਸੋ ਸੇਵਿੰਗ ਵੀ ਜ਼ਰੂਰ ਕਰਿਆ ਕਰੋ, ਇੱਕ ਛੋਟੀ ਜਿਹੀ ਗੱਲ ਹਨਾ, ਦਸ ਕੁ ਪਰਸੈਂਟ ਕੱਢਣਾ ਹਨਾ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ, ਔਖੇ ਸੌਖੇ ਹੋ ਕੇ ਇਹ ਚੀਜ਼ ਵੀ ਕਰਿਆ ਕਰੋ। ਸੋ ਦੋਸਤੋ, ਇਹ ਦੋ ਚੀਜ਼ਾਂ ਕਿਸੇ ਦੇ ਵੀ ਆਸਰੇ ਨਾ ਛੱਡਿਓ ਵੀ ਹਾਂ ਡਿਪੈਂਡ ਨਾ ਰਹੋ ਇਹਨਾਂ ਦੋ ਚੀਜ਼ਾਂ ਨੂੰ ਲੈ ਕੇ ਕਦੇ ਵੀ ਕਿਸੇ ਤੇ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।